ਪੰਜਾਬ ਦੇ ਦੋ ਵਜ਼ੀਰਾਂ ਵੱਲੋਂ ਬਰਗਾੜੀ ਮੋਰਚੇ ਤੇ ਪਹੁੰਚਿਆ ਗਿਆ ਤੇ ਉੱਥੇ ਅਨਾਉਂਸ ਕੀਤਾ ਗਿਆ ਤੇ ਉਸ ਤੋਂ ਬਾਅਦ ਬਰਗਾੜੀ ਮੋਰਚਾ ਖਤਮ ਵੀ ਹੋ ਗਿਆ। ਪਰ ਜਿੰਨੇ ਵੀ ਉੱਥੇ ਜਥੇਦਾਰ ਪਹੁੰਚੇ ਹੋਏ ਸੀ, ਜਿਨ੍ਹਾਂ ਵੱਲੋਂ ਮੋਰਚਾ ਲਗਾਇਆ ਗਿਆ, ਇੱਕ ਦੂਜੇ ਦੇ ਉੱਤੇ ਬਿਆਨਬਾਜ਼ੀ ਕਰਦੇ ਰਹੇ ਤੇ ਸੰਗਤਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਮੈਸੇਜ ਪਹੁੰਚਿਆ ਕਿ ਇਹ ਸਾਰਾ ਪੈਸਿਆਂ ਦਾ ਖੇਡ ਹੈ। ਪਰ ਹੁਣ ਭਾਈ Jagtar Singh Hawara ਵੱਲੋਂ ਇੱਕ ਸੰਦੇਸ਼ ਕੌਮ ਨੂੰ ਹੋਰ ਦਿੱਤਾ ਗਿਆ ਤੇ ਉਹਨਾਂ ਦੇ ਵਕੀਲ ਅਮਰ ਸਿੰਘ ਚਾਹਲ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਭਾਈ Jagtar Singh Hawara ਜੀ ਉਹਨਾਂ ਨੇ ਹੁਣ ਕੌਮ ਨੂੰ ਕਿਹੜਾ ਸੰਦੇਸ਼ ਦਿੱਤਾ ਹੈਗਾ ਕਿ ਦੁਬਾਰਾ ਜਿਹੜਾ ਉਹ ਮੋਰਚਾ ਹੈ ਉਹ ਸ਼ੁਰੂ ਕੀਤਾ ਜਾ ਸਕੇ?
ਇਸ ਵਕਤ ਜਗਤਾਰ ਸਿੰਘ ਜੀ ਹਵਾਰਾ ਜਥੇਦਾਰ ਸ੍ਰੀ ਅਕਾਲ ਤਖਤ ਨੇ ਜਿਹੜਾ ਚਿੱਠੀ ਲਿਖੀ ਹੈ ਜਾਂ ਸੰਦੇਸ਼ ਕਹਿ ਲਓ ਚਾਹੇ ਆਦੇਸ਼ ਕਹਿ ਲਓ, ਉਹਦੇ ਵਿੱਚ ਸਭ ਤੋਂ ਵੱਡੀ ਭਰਪੂਰ ਗੱਲ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਪੰਥਕ ਜਥੇਬੰਦੀਆਂ ਤੇ ਖਾਸ ਕਰਕੇ ਜਥੇਦਾਰ ਸਾਹਿਬਾਨ ਭਾਈ ਬਲਜੀਤ ਸਿੰਘ ਦਾਦੂਵਾਲ ਤੇ ਦੂਜਾ ਇਹ ਜਿਹੜੇ ਜਥੇਦਾਰ ਮੰਡ ਸਾਹਿਬ ਨੇ, ਉਹਨਾਂ ਨੂੰ ਜਾਂ ਜਿਹੜੇ ਭਾਈ ਅਮਰੀਕ ਸਿੰਘ ਨੇ, ਉਹਨਾਂ ਨੂੰ ਆਪਸ ਵਿੱਚ ਦੀ ਦੂਸ਼ਣਬਾਜ਼ੀ ਨਹੀਂ ਕਰਨੀ ਚਾਹੀਦੀ ਇੱਕ ਦੂਜੇ ਦੇ ਖਿਲਾਫ। ਜੇ ਮੋਰਚੇ ਦੇ ਵਿੱਚ ਕੋਈ ਕਮੀ ਰਹਿ ਗਈ ਹੈ ਜਾਂ ਮੋਰਚੇ ਨੇ ਜੋ ਸਫਲਤਾ ਪ੍ਰਾਪਤ ਕੀਤੀ ਹੈ, ਇਹਦੇ ਬਾਰੇ ਸਾਰੇ ਸਿੱਖ ਪੰਥ ਦੇ ਚੋਣਵੇਂ ਆਗੂ ਜਾਂ ਜਿਹੜੇ ਵੈਲਵਿਸ਼ਰ ਨੇ ਉਹ ਬੈਠ ਕੇ ਇਹਦੀ ਮੀਟਿੰਗ ਕਰਨ, ਮੀਟਿੰਗ ਕਰਕੇ ਜਿਹੜੀ ਹੈ ਉਹ ਸੋਚਣ ਵੀ ਅੱਗੇ ਕੀ ਕਰਨਾ ਹੈ ਤੇ ਉਹ ਨਾਲ ਜਿਹੜੀ ਹੈ ਕਾਰਵਾਈ ਕਰਨੀ ਆ ਉਹਦੀ ਸਹਿਮਤੀ ਜਥੇਦਾਰ ਸਾਹਿਬ ਕੋਲ ਲਈ ਜਾਵੇ ਤੇ ਸਹਿਮਤੀ ਲੈ ਕੇ ਫਿਰ ਅੱਗੇ ਚੱਲਿਆ ਜਾਏ।
ਅੱਠ ਜਨਵਰੀ ਨੂੰ ਵੀ ਇੱਕ ਡਿਸੀਜਨ ਲਿਆ ਜਾਣਾ ਹੈ ਤੇ ਭਾਈ Jagtar Singh Hawara ਨੇ ਕੋਈ ਕਮੇਟੀ ਬਣਾਉਣ ਦੀ ਵੀ ਗੱਲ ਕਹੀ ਹੈ। ਅੱਠ ਜਨਵਰੀ ਨੂੰ ਵੀ ਦੁਬਾਰਾ ਜਿਹੜਾ ਹੈਗਾ ਕੋਈ ਕਮੇਟੀ ਬਣਨੀ ਹੈ, ਉਸ ਦੇ ਵਿੱਚ ਡਿਸੀਜਨ ਲਿਆ ਜਾਣਾ ਹੈ। ਕੀ ਡਿਫਰੈਂਸ ਹੈਗਾ? ਹੁਣ ਭਾਈ Jagtar Singh Hawara ਵੀ ਕਹਿ ਰਹੇ ਨੇ ਕਿ ਪੰਜ ਮੈਂਬਰੀ ਕਮੇਟੀ ਬਣਨੀ ਚਾਹੀਦੀ ਹੈ।
ਦੇਖੋ, ਜਿਹੜੀ ਅੱਠ ਤਰੀਕ ਦੀ ਆ ਉਹ ਜਥੇਦਾਰ Jagtar Singh Hawara ਦੀ ਸਹਿਮਤੀ ਦੇ ਨਾਲ ਦੀ ਗੱਲ ਨਹੀਂ ਹੈਗੀ। ਉਹ ਇੱਕ ਜਥੇਦਾਰ ਸਾਹਿਬ ਨੇ ਆਪਣਾ ਜਿਹੜਾ ਪ੍ਰੋਗਰਾਮ ਦੇ ਦਿੱਤਾ। ਜਿਹੜੀ ਅੱਠ ਤਰੀਕ ਦੀ ਮੀਟਿੰਗ ਆ ਉਹ ਜਥੇਦਾਰ ਸਾਹਿਬ ਉਹਨੂੰ ਮਾਨਤਾ ਨਹੀਂ ਦਿੱਤੀ, ਨਾ ਉਹਨਾਂ ਨੂੰ ਪਤਾ ਸੀ, ਨਾ ਇਹ ਹੋਣੀ ਚਾਹੀਦੀ ਹੈ। ਇਹ ਇਕੱਲੇ ਜਥੇਦਾਰ ਦੀ ਮੀਟਿੰਗ ਪੰਥ ਦੀ ਮੀਟਿੰਗ ਨਹੀਂ ਗਿਣੀ ਜਾਣੀ ਚਾਹੀਦੀ।
ਤੁਹਾਨੂੰ ਫਿਰ ਇਹ ਨਹੀਂ ਲੱਗਦਾ ਕਿ ਆਪਸ ਦੇ ਵਿੱਚ ਜਿਹੜਾ ਫਿਰ ਕਲੈਸ਼ ਹੋਣ ਦਾ ਕਿਤੇ ਨਾ ਕਿਤੇ ਡਰ ਹੈਗਾ? ਜਿਹੜੇ ਉਹ ਜਥੇਦਾਰ ਨੇ ਉਹ ਆਪਣੇ ਹਿਸਾਬ ਨਾਲ ਚੱਲ ਰਹੇ ਨੇ, Jagtar Singh Hawara ਹੋਣੀ ਆਪਣੇ ਵੱਲੋਂ ਪੰਜ ਮੈਂਬਰੀ ਕਮੇਟੀ ਬਣਾਉਣ ਦਾ ਐਲਾਨ ਕਰ ਰਹੇ ਨੇ ਜਾਂ ਉਹ ਗੱਲ ਕਰ ਰਹੇ ਨੇ?
ਨਹੀਂ ਵੀਰ ਜੀ, ਇਹ ਗੱਲ ਜਿਹੜੀ ਹੈ, ਜਿਹੜੀ ਗੱਲ ਇੱਕ ਸਗੋਂ ਦੂਰ ਜਾਣ ਦੀ ਹੋ ਰਹੀ ਹੈ ਨਾ, ਉਹਨੂੰ ਨੇੜੇ ਲਿਆਉਣ ਲਈ ਜਥੇਦਾਰ ਸਾਹਿਬ ਨੇ ਜਿਹੜਾ ਕਾਰਵਾਈ ਕੀਤੀ ਹੈ। ਇਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕੀਤੀ ਜਿਹੜਾ ਜਥੇਦਾਰ ਸਾਹਿਬ ਨੇ ਸੁਝਾਅ ਦਿੱਤਾ ਹੋਵੇ ਵੀ ਵਖਰੇਵਾਂ ਵੱਧਦਾ ਜਾਵੇ। ਜਿਹੜੀ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਦੀ ਗੱਲ ਕੀਤੀ, ਉਹ ਵੀ ਨਾਲ ਇਹ ਗੱਲ ਕੀਤੀ ਸਮੇਂ ਦੇ ਅਨੁਸਾਰ ਸਾਰੀਆਂ ਪੰਥਕ ਧਿਰਾਂ ਨਾਲ ਸਲਾਹ ਕਰਕੇ ਉਹ ਗੱਲ ਕੀਤੀ ਜਾਏਗੀ।
ਅਤੇ ਇਹਦਾ ਮਤਲਬ ਇਹ ਸਾਰੀ ਪੰਥਕ ਏਕਤਾ ਲਈ ਤੇ ਉਹ ਬੜੇ ਵੱਡੇ ਮਦਈ ਨੇ। ਪੰਥਕ ਏਕਤਾ ਤੋਂ ਸਿਵਾਏ ਜਿਹੜੀ ਹੈ ਪੰਥ ਦਾ ਭਲਾ ਨਹੀਂ ਹੋ ਸਕਦਾ। ਜਿੱਥੇ ਐਡੇ ਵੱਡੇ ਪੰਥਕ ਆਗੂ ਨੇ ਜਿਨ੍ਹਾਂ ਨੇ ਸਹਿਯੋਗ ਇੱਕ ਦੂਜੇ ਦਾ ਦੇ ਕੇ ਮੋਰਚਾ ਐਡਾ ਲੰਬਾ ਸਮੇਂ ਲਈ ਚਲਾਇਆ ਹੈ, ਉਹਦੇ 'ਚ ਪ੍ਰਾਪਤੀਆਂ ਵੀ ਕੋਈ ਹੋਈਆਂ ਨੇ, ਤਾਂ ਹੀ ਪ੍ਰਾਪਤੀਆਂ ਹੋਈਆਂ ਜੇ ਇੱਕ ਮੁੱਠ ਸਨ, ਇਕੱਠੇ ਕੀਤਾ ਹੈ। ਅਤੇ ਜੇ ਉਹ ਇਕੱਲੇ ਇਕੱਲੇ ਕਹਿਣਗੇ ਅਸੀਂ ਮੋਰਚਾ ਲਾ ਲਾਂਗੇ, ਜਿਹੜਾ ਉਹ ਉਹਦੇ 'ਤੇ ਸਫਲ ਹੋਣ ਦੇ ਬਹੁਤ ਘੱਟ ਚਾਂਸਿਸ ਨੇ। ਜਿਹੜਾ ਸਿੱਖ ਪੰਥ ਦੇ ਵਿੱਚ ਉਹ ਦੁਬਿਧਾ ਪੈਦਾ ਕਰਨਗੇ। ਜਿਹੜੇ ਸੱਜਣ ਇਸ ਤਰ੍ਹਾਂ ਦੀ ਗੱਲ ਕਰ ਰਹੇ ਉਹਨਾਂ ਨੂੰ ਬੰਦ ਕਰ ਦੇਣਾ ਚਾਹੀਦਾ ਜੀ।
ਧਿਆਨ ਸਿੰਘ ਮੰਡ ਹੋਣੀ ਕਹਿੰਦੇ ਸੀਗੇ ਮੋਰਚੇ ਤੇ ਜਦੋਂ ਬੈਠੇ ਸੀ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਉਦੋਂ ਤੱਕ ਇਹ ਮੋਰਚਾ ਖਤਮ ਨਹੀਂ ਕੀਤਾ ਜਾਏਗਾ। ਪੰਜਾਬ ਕੈਬਨਿਟ ਦੇ ਦੋ ਵਜ਼ੀਰ ਉੱਥੇ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਇਹ ਮੋਰਚਾ ਖਤਮ ਕਰ ਦਿੱਤਾ ਜਾਂਦਾ ਹੈ, ਤੇ ਹੁਣ ਫੇਰ ਇਹ ਦੁਬਾਰਾ ਮੋਰਚਾ ਸ਼ੁਰੂ ਕਰਨ ਦੀ ਨੌਬਤ ਆ ਗਈ ਹੈ। ਇਹ ਅਕਾਲੀ ਦਲ ਕਹਿ ਰਿਹਾ, ਉਹ ਚੁਰਾਸੀ ਦੀ ਗੱਲ ਕਰਦਾ ਕਿ ਦਰਬਾਰ ਸਾਹਿਬ ਤੇ ਹਮਲਾ ਹੋਇਆ, ਉੱਥੇ ਵੀ ਜਿਹੜੇ ਬੇਅਦਬੀਆਂ ਹੋਈਆਂ ਉਹਦੇ ਵੀ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਤੇ ਉਹ ਕਹਿ ਰਹੇ ਹੈ ਅਕਾਲੀ ਦਲ ਕਿ ਇਹ ਸਾਰਾ ਕਾਂਗਰਸ ਹੀ ਕਰਵਾ ਰਹੀ ਹੈ।
ਦੇਖੋ, ਜੋ ਅਕਾਲੀ ਦਲ ਕਹਿ ਰਿਹਾ ਉਹ ਬਾਕੀ ਦੀਆਂ ਸਿੱਖ ਸੰਘਰਸ਼ ਕਰ ਰਹੀਆਂ ਜਥੇਬੰਦੀਆਂ 'ਤੇ ਲਾਗੂ ਨਹੀਂ ਹੁੰਦਾ। ਉਹਨਾਂ ਦੀ ਆਪਣੀ ਵਿਚਾਰਧਾਰਾ ਹੈ, ਦੂਜੇ ਜਥੇਬੰਦੀਆਂ ਦੀ ਆਪਣੀ ਵਿਚਾਰਧਾਰਾ ਹੈ। ਬਾਦਲ ਹੋਣੀ, ਬਾਦਲ ਦਲ ਉਹ ਬਿਲਕੁਲ ਆਪਣੀ ਸੋਚਦਾ ਹੈ, ਜਿਨ੍ਹਾਂ ਦੇ ਵਿੱਚ ਇੱਥੋਂ ਇੱਥੋਂ ਤੱਕ ਲੋਕਾਂ ਨੇ ਉਹਨਾਂ ਨੂੰ ਨਕਾਰਾ ਕਰ ਦਿੱਤਾ ਵੀ ਉਹ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਕਰਨ ਦੇ ਵਿੱਚ ਤਾਂ ਉਹਨਾਂ ਦਾ ਖੁਦ ਹੱਥ ਸੀ। ਇਸ ਕਰਕੇ ਉਹਨਾਂ ਨੇ ਐਡਾ ਲੰਬਾ ਸਮਾਂ ਜਿਹੜਾ ਹੈ ਇਨਸਾਫ ਨਹੀਂ ਦਿੱਤਾ, ਉਹਨਾਂ ਦੇ ਖਿਲਾਫ ਕੋਈ ਕੇਸ ਨਹੀਂ ਦਰਜ ਕੀਤੇ ਜਿਨ੍ਹਾਂ ਨੇ ਬੇਅਦਬੀਆਂ ਕੀਤੀਆਂ, ਉਹਨਾਂ 'ਤੇ ਕੇਸ ਚਲਾਉਣ ਦਾ ਤਾਂ ਬੜੀ ਦੂਰ ਗੱਲ ਰਹੀ। ਫਿਰ ਉਹਨਾਂ ਨੇ ਜਿਹੜਾ ਹੈ ਉੱਥੇ ਗੋਲੀ ਚਲਾਈ ਹੈ, ਦੋ ਸਿੰਘ ਸ਼ਹੀਦ ਕਰ ਦਿੱਤੇ, ਬਾਕੀ ਦਿਆਂ ਨੂੰ ਚੋਟਾਂ ਪਹੁੰਚਾ ਦਿੱਤੀਆਂ। ਇਹ ਵੀ ਉਹਨਾਂ ਦੀ ਬੜੀ ਵੱਡੀ ਗਲਤੀ ਸੀ, ਗਲਤੀ ਨਹੀਂ ਸੀ, ਉਹ ਉਹਨਾਂ ਨੇ ਪੰਥ ਧਰੋਹੀ ਕੀਤੀ ਹੈ ਵੀ ਜਿਹੜੇ ਸਿੱਖ ਸਿਰਫ ਤੇ ਸਿਰਫ ਇਹ ਗੱਲ ਕਹਿ ਰਹੇ ਸੀ ਵੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਹੋਈ ਹੈ ਇਹ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ, ਉਹਨਾਂ ਨੂੰ ਅਮਨ ਅਮਾਨ ਦੇ ਵਿੱਚ ਗੋਲੀਆਂ ਮਾਰ ਕੇ ਮਾਰਨਾ ਇਸ ਤੋਂ ਵੱਡਾ ਵੱਡਾ ਪਾਪ ਨਹੀਂ।
ਜਸਟਿਸ ਰਣਜੀਤ ਸਿੰਘ ਕਮਿਸ਼ਨ ਬਣਿਆ, ਹਜੇ ਤੱਕ ਜੋ ਐਸ I T ਬਣੀ ਹੈ ਉਹਦੇ ਵਿੱਚ ਵੀ ਜਿਹੜੇ ਗਵਾਹ ਨੇ ਉਹਨਾਂ ਦੇ ਹਜੇ ਤੱਕ ਬਿਆਨ ਕਲਮਬੰਦ ਨਹੀਂ ਕੀਤੇ ਗਏ, ਸ਼ਾਇਦ ਇੱਕ ਸੌ ਚੌਂਹਠ ਦੇ ਬਿਆਨ ਹਜੇ ਦਰਜ ਕੀਤੇ ਗਏ ਨੇ। ਤੁਹਾਨੂੰ ਉਮੀਦ ਹੈਗੀ ਹੈ ਕਿ ਕਾਂਗਰਸ ਸਰਕਾਰ ਦੇ ਵਿੱਚ ਜਿਹੜੇ ਸਿੰਘ ਸ਼ਹੀਦ ਹੋਏ ਉਹਨਾਂ ਦੇ ਘਰਦਿਆਂ ਨੂੰ ਤੇ ਪੂਰੇ ਸਿੰਘਾਂ ਨੂੰ ਜਿਹੜਾ ਹੈਗਾ ਇਨਸਾਫ ਮਿਲੇਗਾ?
ਦੇਖੋ, ਜਿੱਥੋਂ ਤੱਕ ਇਨਸਾਫ ਮਿਲਣ ਦੀ ਗੱਲ ਹੈ, ਦੋ ਕੈਬਨਿਟ ਰੈਂਕ ਦੇ ਮਿਨਿਸਟਰ ਬਰਗਾੜੀ ਮੋਰਚੇ ਦੇ ਸਥਾਨ 'ਤੇ ਜਾ ਕੇ, ਜਿੱਥੇ ਉੱਥੇ ਉਸ ਦਿਨ ਸਮਾਗਮ ਹੋਇਆ ਗੁਰੂ ਪੰਥ ਦਾ ਜਿਹੜਾ ਹੈ, ਬੜੀ ਵੱਡੀ ਤਾਦਾਦ ਦੇ ਵਿੱਚ ਲੀਡਰ ਸਨ, ਸੰਗਤ ਇਕੱਠੀ ਹੋਈ ਸੀ, ਉੱਥੇ ਉਹਨਾਂ ਨੇ ਇੱਕ ਸਹੁੰ ਖਾ ਕੇ ਕਹਿਣ ਦੀ ਇਹ ਗੱਲ ਕੀਤੀ ਵੀ ਅਸੀਂ ਇਹ ਇਨਸਾਫ ਦੇਵਾਂਗੇ, ਜਿਨ੍ਹਾਂ ਨੇ ਵੀ ਬਰਗਾੜੀ ਮੋਰਚੇ ਦੇ ਵਿੱਚ ਗੋਲੀ ਚਲਾਈ ਹੈ ਉਹਨਾਂ ਨੂੰ ਅਸੀਂ ਸਜ਼ਾ ਦੇਵਾਂਗੇ, ਭਾਵੇਂ ਉਹ ਮੁੱਖ ਮੰਤਰੀ ਬਾਦਲ ਹੋਵੇ, ਭਾਵੇਂ ਉਹਦਾ ਪੁੱਤਰ ਹੋਵੇ, ਭਾਵੇਂ ਕੋਈ ਡੀ ਜੀ ਪੀ ਹੋਵੇ, ਭਾਵੇਂ ਐਸ ਐਸ ਪੀ ਹੋਵੇ, ਅਸੀਂ ਉਹਨਾਂ ਨੂੰ ਫੜ ਕੇ ਅੰਦਰ ਕਰਾਂਗੇ। ਅਤੇ ਜੇ ਵੀਰ ਜੀ ਉਹਦੇ ਤੋਂ ਮੁੱਕਰਦੇ ਨੇ, ਤੇ ਉਹਦਾ ਫਿਰ ਆਉਣ ਵਾਲਾ ਸਮਾਂ ਦੱਸੇਗਾ ਕੀ ਹਾਲ ਹੋਣਾ ਚਾਹੀਦਾ। ਅਜੇ ਤੇ ਸਾਨੂੰ ਉਹਨਾਂ ਦਾ ਜਿਹੜੀ ਸਹੁੰ ਦੀ ਤਰ੍ਹਾਂ ਉਹਨਾਂ ਨੇ ਗੱਲ ਕੀਤੀ ਹੈ, ਔਰ ਸਹੁੰ ਵੀ ਜਿਹੜੀ ਹੈ ਇਹ ਇੱਕ ਕਾਨੂੰਨੀ ਗੱਲ ਹੈ ਵੀ ਅਸੀਂ ਕਾਨੂੰਨੀ ਆਪਣੀ ਡਿਊਟੀ ਨਿਭਾਵਾਂਗੇ, ਕੋਈ ਉਹਨਾਂ ਨੇ ਹੋਰ ਤੋਂ ਕੋਈ ਵੱਡੀ ਗੱਲ ਨਹੀਂ ਕੀਤੀ, ਤੇ ਡਿਊਟੀ ਕਾਨੂੰਨੀ ਤੌਰ 'ਤੇ ਨਿਭਾਉਣੀ ਤੇ ਸਰਕਾਰ ਦਾ ਉੱਦਾਂ ਹੀ ਫਰਜ਼ ਬਣਦਾ ਹੈ। ਸੋ ਉਸ ਗੱਲ ਨੂੰ ਸਾਨੂੰ ਉਡੀਕਣਾ ਚਾਹੀਦਾ ਹੈ ਵੀ ਉਹ ਆਪਣੇ ਕਹੇ 'ਤੇ
ਉਹਨੂੰ ਤਾਂ ਲੰਬਾ ਸਮਾਂ ਵੀ ਲੱਗ ਸਕਦਾ, ਜਿਵੇਂ ਚੁਰਾਸੀ ਕਤਲ ਕੇਸ ਦਾ ਹੁਣ ਨਤੀਜਾ ਜਿਹੜਾ ਆਇਆ ਹੈਗਾ, ਇੱਕ ਨੂੰ ਸਜ਼ਾ ਦਾ ਐਲਾਨ ਹੋਇਆ, ਇਸ ਦੇ ਵਿੱਚ ਵੀ ਟਾਈਮ ਲੱਗ ਸਕਦਾ।
ਨਹੀਂ, ਇੰਨਾ ਇੰਨਾ ਲੰਬਾ ਤਾਂ ਨਹੀਂ ਨਾ, ਚੁਰਾਸੀ ਜਿੰਨਾ ਲੰਬਾ ਤਾਂ ਨਹੀਂ ਨਾ ਹੋਣਾ ਚਾਹੀਦਾ। ਦੋ ਮਹੀਨੇ ਦੀ ਜਗ੍ਹਾ ਚਾਰ ਮਹੀਨੇ ਲੱਗ ਜਾਣ, ਸਾਲਾਂ ਬੱਧੀ ਲੱਗਣ ਦੀ ਤਾਂ ਕੋਈ ਗੱਲ ਨਹੀਂ ਹੈਗੀ। ਇਹ ਇਨਵੈਸਟੀਗੇਸ਼ਨ ਉਸ ਤਰ੍ਹਾਂ ਦੀ ਨਹੀਂ ਕੰਪਲੀਕੇਟਡ। ਉੱਥੇ ਤਾਂ ਪੋਲੀਟੀਕਲ ਬਹੁਤ ਵੱਡਾ ਜ਼ੋਰ ਸੀ, ਇੱਕ ਬੰਨੇ ਸਾਰੀ ਕਾਂਗਰਸ ਦੀ ਲੀਡਰਸ਼ਿਪ ਸੀ ਜਾਂ ਕਾਂਗਰਸ ਸਰਕਾਰਾਂ ਸਨ। ਇੱਥੇ ਤਾਂ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ। ਇੱਥੇ ਤਾਂ ਜਿਹੜਾ ਹੈ ਦੋਸ਼ੀ ਹੈਗੇ ਨੇ, ਦੋਸ਼ੀ ਨੋਮੀਨੇਟ ਕਰਕੇ ਉਹਨਾਂ ਨੂੰ ਫੜਨਾ ਜਿਹੜਾ ਕੋਈ ਔਖੀ ਗੱਲ ਨਹੀਂ। ਨਾਲੇ ਕਾਂਗਰਸ ਜਿਹੜੀ ਸਰਕਾਰ ਹੈ ਉਹਨਾਂ ਨੇ ਇਹ ਆਪਣਾ ਮੈਨੀਫੈਸਟੋ 'ਚ ਵੀ ਇਹ ਗੱਲਾਂ ਕਹੀਆਂ ਸੀ ਕਿ ਅਸੀਂ ਇਨਸਾਫ ਦੇਵਾਂਗੇ। ਹੁਣ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਸਿੱਖ ਧਾਰਨੀ ਹੋਣ ਕਰਕੇ ਦੋ ਮਿਨਿਸਟਰ ਕਹਿ ਕੇ ਆਉਂਦੇ ਨੇ, ਅਤੇ ਜੇ ਉਹ ਮੁੱਕਰਦੇ ਨੇ ਤਾਂ ਉਹ ਤਾਂ ਰੱਬ ਨੂੰ ਵੀ ਦੇਣਦਾਰ ਨੇ।
ਇੱਕ ਸਿੰਘਾਂ 'ਚ ਬੜਾ ਰੋਸ ਹੈ ਕਿ ਜਿਹੜਾ ਪੈਸਾ ਇਕੱਠਾ ਹੋਇਆ, ਜਿਹੜਾ ਮੋਰਚਾ ਲੱਗਿਆ ਤਾਂ ਕਿਸੇ ਹੋਰ ਮਕਸਦ ਕਰਕੇ ਸੀਗਾ, ਉਹ ਸਾਰਾ ਸਿਰਫ ਪੈਸੇ ਦੀ ਖੇਡ 'ਤੇ ਹੀ ਸਾਰਾ ਧਿਆਨ ਚਲਾ ਗਿਆ ਕਿ ਇਸ ਜਥੇਦਾਰ ਨੇ ਇੰਨਾ ਪੈਸਾ ਕਮਾ ਲਿਆ, ਇੰਨੀ ਪ੍ਰੋਪਰਟੀ ਬਣਾ ਲਈ। ਇੱਦਾਂ ਕਿਉਂ ਹੈ?
ਦੇਖੋ, ਇਹ ਗੱਲਾਂ ਜਦੋਂ ਕੋਈ ਪਬਲਿਕ ਕਾਜ਼ ਲਈ ਫਾਈਟ ਚੱਲਦੀ ਹੈ, ਇਸ ਤਰ੍ਹਾਂ ਦੇ ਦੂਸ਼ਣ ਲੱਗਦੇ ਰਹਿੰਦੇ ਨੇ। ਕੋਈ ਇਕੱਲੇ ਇਕੱਲੇ ਆਦਮੀ ਨੂੰ ਤਾਂ ਹਿਸਾਬ ਦਿੱਤਾ ਨਹੀਂ ਜਾ ਸਕਦਾ। ਇਹ ਗੱਲ ਕਹਿ ਦੇਣੀ ਵੀ ਉੱਥੇ ਪੈਸਿਆਂ ਦੀ ਲੜਾਈ ਹੋਈ ਹੈ, ਚਾਹੇ ਪੈਸੇ ਬੇਅੰਤ ਇਕੱਠੇ ਕਰ ਲਏ ਨੇ, ਇਹ ਗੱਲਾਂ ਠੀਕ ਨਹੀਂ ਹੈਗੀਆਂ, ਕਿਉਂਕਿ ਹਰ ਕੋਈ
ਪਰ ਲੋਕਾਂ ਨੂੰ ਤਾਂ ਪਤਾ ਹੋਣਾ ਚਾਹੀਦਾ, ਵਿਦੇਸ਼ਾਂ 'ਚੋਂ ਫੰਡ ਆ ਰਹੇ ਹੈ, ਉਹ ਵੀ ਲੋਕ ਚਾਹੁੰਦੇ ਨੇ ਕਿ ਜੇ ਮੋਰਚਾ ਲੱਗਿਆ ਤਾਂ ਇਨਸਾਫ ਮਿਲੇ, ਪਰ ਇਸ ਪੈਸੇ ਦੀ ਦੁਰਵਰਤੋਂ ਨਾ ਹੋਵੇ।
ਹਾਂ ਨਹੀਂ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ। ਉੱਧਰ ਨੌ ਤਰੀਕ ਨੂੰ ਜਦੋਂ ਇਹ ਮੋਰਚਾ ਚੁੱਕਿਆ ਗਿਆ, ਧਿਆਨ ਸਿੰਘ ਮੰਡ ਨੇ ਸਟੇਜ ਤੋਂ ਇਹ ਸਪੀਚ ਕੀਤੀ ਹੈ ਵੀ ਸਾਡੇ ਕੋਲ ਇੱਕ ਕਰੋੜ ਅਠਤਾਲੀ ਲੱਖ ਰੁਪਈਆ ਇਕੱਠਾ ਹੋਇਆ ਹੈ, ਉਹਦੇ ਵਿੱਚੋਂ ਅਸੀਂ ਸਾਰੇ ਖਰਚ ਲਏ ਨੇ, ਖਰਚੇ ਜਿਹੜੇ ਪਾਏ ਨੇ ਉਹਨਾਂ ਦਾ ਸਾਡੇ ਕੋਲ ਹਿਸਾਬ ਹੈਗਾ, ਅਤੇ ਸਾਡੇ ਕੋਲ ਬਾਈ ਲੱਖ ਰੁਪਈਆ ਬਚਿਆ ਪਿਆ, ਉਹ ਉਹਨਾਂ ਨੇ ਸਟੇਜ 'ਤੇ ਰੱਖ ਦਿੱਤਾ ਵੀ ਲੈ ਲਓ ਜੇ ਲੈਣਾ। ਅਤੇ ਇਸ ਕਰਕੇ ਉਹਨਾਂ ਨੇ ਤਾਂ ਆਪਣਾ ਜਿਹੜਾ ਹੈ ਹਿਸਾਬ ਦੇ ਦਿੱਤਾ ਹੈ। ਜੇ ਕਿਸੇ ਨੂੰ ਫਿਰ ਵੀ ਸ਼ੱਕ ਹੈਗਾ ਤਾਂ ਉਹ ਇਸ ਤਰ੍ਹਾਂ ਚਿੱਕੜ ਥੋੜ੍ਹਾ ਸੁੱਟਣਾ ਚਾਹੀਦਾ, ਜਾ ਕੇ ਆਪਣੀ ਜਿਹੜੀ ਹੈ ਤਸੱਲੀ ਕਰ ਲਏ। ਉਹਨਾਂ ਨੇ ਦੱਸ ਦਿੱਤਾ ਹੈ, ਇਕੱਲੇ ਇਕੱਲੇ ਆਦਮੀ ਨੂੰ ਤਾਂ ਹਿਸਾਬ ਦਿੱਤਾ ਨਹੀਂ ਜਾ ਸਕਦਾ।
ਬਰਗਾੜੀ ਦੇ ਵਿੱਚ ਸਰਕਾਰ ਨੇ ਧਾਰਾ ਇੱਕ ਸੌ ਚੁਤਾਲੀ ਲਗਾਤੀ, ਦਾਣਾ ਮੰਡੀ ਨੂੰ ਆਲੇ ਦੁਆਲੇ ਕੰਡਿਆਲੀ ਕਰਤੀ, ਉੱਥੇ ਕੋਈ ਕਿਸੇ ਵੀ ਤਰ੍ਹਾਂ ਦਾ ਮੋਰਚਾ ਨਹੀਂ ਲੱਗੇਗਾ। ਜੇਕਰ ਹੁਣ ਇਹ ਮੋਰਚਾ ਦੁਬਾਰਾ ਲੱਗਦਾ ਤਾਂ ਕਿੱਥੇ ਲਗਾਏਗਾ, ਕਿੱਥੇ ਲਗਾਏਗੀ ਸਿੱਖ ਸੰਗਤ?
ਦੇਖੋ, ਜੇ ਤਾਂ ਮੈਂ ਲਾਉਣਾ ਤਾਂ ਫਿਰ ਤਾਂ ਮੈਂ ਫੈਸਲਾ ਤੁਹਾਨੂੰ ਦੇਵਾਂ, ਇਹ ਪੰਥ ਨੇ ਫੈਸਲਾ ਕਰਨਾ, ਜਗਤਾਰ ਸਿੰਘ ਜੀ ਹਵਾਰਾ ਜਥੇਦਾਰ ਨੇ ਕਰਨਾ ਹੈ, ਉਹਨਾਂ ਦੇ ਨਾਲ ਦੇ ਜਥੇਦਾਰ ਸਾਹਿਬਾਨ ਨੇ ਕਰਨਾ ਹੈ, ਸਿੱਖ ਪੰਥ ਦੀਆਂ ਜਥੇਬੰਦੀਆਂ ਜਿਹੜੀਆਂ ਉਹਨਾਂ ਦੇ ਨਾਲ ਚੱਲਦੀਆਂ ਨੇ ਉਹਨਾਂ ਨੇ ਕਰਨਾ। ਸੋ ਇਹ ਸਮਾਂ ਦੱਸੇਗਾ ਵੀ ਉਹ ਮੋਰਚਾ ਲਾਉਣਾ ਹੈ, ਕਦੋਂ ਲਾਉਣਾ ਹੈ, ਕਿੱਥੇ ਲਾਉਣਾ ਹੈ।
ਇਹ ਸਮਾਂ ਦੱਸੇਗਾ। ਇਸ ਵੇਲੇ ਇਸ ਗੱਲ ਦੀ
ਮੋਰਚਾ ਲੱਗੇਗਾ ਦੁਬਾਰਾ, ਹਾਂ ਜਾਂ ਨਾ? ਦੁਬਾਰਾ ਇੱਕ ਸੰਦੇਸ਼ ਕੌਮ ਦੇ ਨਾਮ ਤੇ Jagtar Singh Hawara ਫੇਰ ਭੇਜਣਗੇ ਜਾਂ ਨਹੀਂ, ਇਹ ਜੋ ਜਨਤਾ ਵੀ ਜਾਣਨਾ ਚਾਹੁੰਦੀ ਹੈ।
ਇਹ ਜਨਤਾ ਜਿਹੜੀ ਹੈ, ਮੈਂ ਤਾਂ ਬੇਨਤੀ ਕਰ ਰਿਹਾ, ਇਹ ਸਿੱਖ ਪੰਥ ਦੀਆਂ ਜਥੇਬੰਦੀਆਂ ਨੇ ਤੇ ਜਥੇਦਾਰਾਂ ਸਾਹਿਬ ਨੇ ਕਰਨਾ। ਜਦੋਂ ਫੈਸਲਾ ਕਰਨਗੇ ਉਦੋਂ ਪਬਲਿਕ ਨੂੰ ਨਾਲ ਲੈ ਕੇ ਹੀ ਕਰਨਗੇ ਨਾ, ਪਬਲਿਕ ਨੂੰ ਪਹਿਲੇ ਜਿੱਤ ਕੇ ਫੇਰ ਹੀ ਮੋਰਚਾ ਲਾਉਣਗੇ। ਸੋ ਇਹ ਸਮਾਂ ਦੱਸੇਗਾ ਵੀ ਕੀ ਕਰਨਾ ਜੀ। ਇਹਦਾ ਇਸ ਸਵਾਲ ਦਾ ਜਿਹੜਾ ਜਵਾਬ ਕੁਛ ਚਿਰ ਲਈ ਵੇਟ ਕਰੋ, ਜਦੋਂ ਸਿੱਖ ਪੰਥ ਦੀਆਂ ਜਥੇਬੰਦੀਆਂ ਸਿਰ ਜੋੜਨਗੀਆਂ, ਜਥੇਦਾਰ ਜਥੇਦਾਰ ਸਾਹਿਬਾਨ ਜਿਹੜੇ ਨੇ ਉਹ ਸਹਿਮਤੀ ਦੇਣਗੇ, ਉਦੋਂ ਲੱਗ ਜਾਏਗਾ।
ਇਹ ਸੀ ਸਾਡੇ ਨਾਲ ਵਕੀਲ ਤੇ ਭਾਈ Jagtar Singh Hawara ਦੇ ਬੁਲਾਰੇ ਅਮਰ ਸਿੰਘ ਚਾਹਲ ਜੀ, ਜਿਨ੍ਹਾਂ ਨੇ ਸਾਫ਼ ਤੌਰ ਤੇ ਕਿਹਾ ਕਿ ਜਿੰਨੇ ਵੀ ਜਥੇਦਾਰ ਨੇ ਉਹ ਇੱਕ ਦੂਜੇ ਦੇ ਉੱਤੇ ਬਿਆਨਬਾਜ਼ੀ ਕਰਨੀ ਬੰਦ ਕਰਨ ਤੇ ਜਿਹੜਾ ਇਹ ਮੋਰਚਾ ਹੈ ਉਸ ਨੂੰ ਸਫਲ ਬਣਾਉਣ, ਤਾਂ ਜੋ ਬਰਗਾੜੀ ਦੇ ਵਿੱਚ ਜੋ ਸਿੰਘ ਸ਼ਹੀਦ ਹੋਏ ਸੀ ਉਹਨਾਂ ਦੇ ਘਰਦਿਆਂ ਨੂੰ ਤੇ ਪੂਰੀ ਸਮੂਹ ਜਗਤ ਦੇ ਵਿੱਚ ਜਿੰਨੀ ਵੀ ਸਿੱਖ ਸੰਗਤ ਹੈ ਉਹਨਾਂ ਨੂੰ ਇਨਸਾਫ ਮਿਲ ਸਕੇ। ਕੈਮਰਾਮੈਨ ਜਸਵੀਰ ਮਲਿਕ ਦੇ ਨਾਲ ਵਰੁਣ ਭੱਟ, Chandigarh.